ਲੋਕਾਂ ਨੂੰ ਆਪਣੇ ਇੰਤਕਾਲ ਕਰਾਉਣ ਲਈ ਇੰਤਕਾਲਾਂ ਦੀ ਲਕੜਾ ਲੈਣ ਲਈ ਐਨਓਸੀ ਲੈਣੀ ਆ ਜਾਂ ਮਾਲ ਰਿਕਾਰਡ ਦੇ ਅੰਦਰ ਕੋਈ ਜਾਂਚ ਕਰਵਾਉਣੀ ਆ ਇਹ ਸਾਰੇ ਦੇ ਲਈ ਇੱਕ ਲੰਬੇ ਪ੍ਰੋਸੈਸ ਦੇ ਵਿੱਚੋਂ ਲੋਕਾਂ ਨੂੰ ਗੁਜ਼ਰਨਾ ਪੈਂਦਾ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਨਯੋਗ ਮੁਖਤਰੀ ਸਾਹਿਬ ਨੇ ਪੰਜਾਬ ਦੇ ਅੰਦਰ ਕੋਈ ਵੀ ਇੰਤਕਾਲ ਦਾ ਕੇਸ ਜਿਹੜਾ ਜਿਹੜਾ ਅਨਕੰਟੈਸਟਿਡ ਆ ਬਿਨਾ ਵਿਰੋਧ ਦੇ ਕੇਸ ਕੋਈ ਪੈਂਡਿੰਗ ਪਿਆਗਾ ਉਹਦਾ ਨਿਪਟਾਰਾ 30 ਅਪ੍ਰੈਲ ਤੱਕ ਸਾਰੇ ਸਾਡੇ ਅਫੀਸਰ ਸਹਿਬਾਨ ਰੈਵਨਿਊ ਦੇ ਅਫੀਸਰ ਸਹਿਬਾਨ ਤਹਿਸੀਲਦਾਰ ਨੇ ਜਾਂ ਹੋਰ ਜਿਹੜੇ ਵੀ ਡੀਆਰਓ ਵਗੈਰਾ ਜਿੰਨੇ ਵੀ ਅਧਿਕਾਰੀ ਨੇਗੇ ਐਸਜੀਐਮ ਸਹਿਬਾਨ ਕੋਲੇ ਬਹੁਤ ਸਾਰੀਆਂ ਬਾਬਰਾ ਤੇ ਡੀਸੀ ਸਹਿਬਾਨ ਕੋਲੇ ਹੁੰਦੀਆਂ ਨੇਗੀਆਂ ਉਹ ਸਾਰੀਆਂ ਅਸੀਂ ਡੇਡ ਦਿੱਤੀ ਹੈ ਕਿ 30 ਅਪ੍ਰੈਲ ਤੱਕ ਇਹ 26658 ਕੇਸ ਨੇ ਜਿਹੜੇ ਉਹ ਨਿਪਟਾਏ ਜਾਣ ਇਸੇ ਤਰੀਕੇ ਲਗਭਗ 17400 17400 ਜਿਹੜੀਆਂ ਕਾਪੀ ਲੈਣੀ ਹੁੰਦੀ ਆ ਜਿਹੜੇ ਕੇਸ ਡਿਸਾਈਡ ਹੋਏ ਹੋਏ ਨੇਗੇ ਉਹਨਾਂ ਦੇ ਕਾਪੀਜ਼ ਲੈਣੀਆਂ ਆਉਂਦੀਆਂ ਨੇਗੀਆਂ ਉਹਨਾਂ ਦਾ ਨੱਪਟਾਰਾ ਵੀ ਜਿਹੜਾ ਅਸੀਂ ਕਿਹਾਗਾ ਕਿ 30 April ਤੱਕ ਕਰਕੇ ਮੁਕੰਮਲ ਖਤਮਾ ਕੀਤਾ ਜਾਵੇ ਇਸੇ ਤਰੀਕੇ ਜੇ ਮੈਂ ਗੱਲ ਕਰਾਂ ਆਮਦਨ ਸਰਟੀਫਿਕੇਟ ਦੀ ਇਨਕਮ ਸਰਟੀਫਿਕੇਟ ਦੀ ਗੱਲ ਕਰੀਏ ਉਹ ਲਗਭਗ 4362 ਪੈਂਡਿੰਗ ਪਏ ਨੇ ਉਹਨਾਂ ਲਈ ਵੀ ਅਸੀਂ 30 April ਕੀਤੀ ਆ ਇਸੇ ਤਰ੍ਹਾਂ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਕੇਸ ਨੇਗੇ ਉਹ 2123 ਪਏ ਨੇ ਉਹਨਾਂ ਲਈ ਵੀ 30 April ਜਿਹੜੀ ਆ ਡੈਡਲਾਈਨ ਨਿਯੁਕਤ ਕੀਤੀ ਗਈ ਆ ਯਾਨੀ ਕਿ ਜਿਹੜੇ ਕੇਸ ਪੈਂਡਿੰਗ ਪਏ ਨੇਗੇ ਪੰਜਾਬ ਸਰਕਾਰ ਕੋਲੇ ਪ੍ਰੈਜ਼ੀਡੈਂਟ ਦੇ ਵਿੱਚ ਉਹਨਾਂ ਨੂੰ ਕਲੀਅਰ ਕਰਨ ਦਾ ਉਹਨਾਂ ਉਤੇ ਐਪਰੋਪਰੀਏਟ ਆਰਡਰ ਜਾਰੀ ਕਰਨ ਦੀ ਡੇਟ ਜਿਹੜੀ ਆ ਉਹ 30 April ਰੱਖੀ ਗਈ ਆ ਔਰ ਇਹਦੇ ਲਈ ਜਿਹੜਾ ਸਮਾਂ ਸੀਗਾ ਜਿਹੜਾ ਇੰਤਕਾਲ ਕਰਾਉਣ ਦਾ ਸਮਾਂ ਸੀਗਾ ਪਹਿਲਾਂ ਉਹਦੇ ਲਈ 45 ਦਿਨ ਲੱਗਦੇ ਸੀਗੇ 30 April ਤੋਂ ਬਾਅਦ ਯਾਨੀ ਕਿ 1 May ਤੋਂ ਲੈ ਕੇ 1 ਮਈ ਤੋਂ ਲੈ ਕੇ ਸਮਾਂ ਜਿਹੜਾ ਉਹ ਕਟਾ ਕੇ 30 ਦਿਨ ਕੀਤਾ ਗਿਆ। ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਹਦਾਇਤਾਂ ਲੈ ਕੇ ਇਹ ਵੱਡਾ ਬਦਲਾਅ ਕੀਤਾ ਗਿਆ ਤਾਂ ਕਿ ਪੰਜਾਬ ਦੇ ਅੰਦਰ ਸਾਰੇ ਲੋਕ ਜਿਹੜੇ ਲੱਗੇ ਸੁਖਾਲੇ ਹੋ ਜਾਣ ਔਰ ਇਸ ਦੇ ਨਾਲ ਭ੍ਰਿਸ਼ਟਾਚਾਰ ਨੂੰ ਜਿਹੜਾ ਥੱਲੇ ਕਈ ਵਾਰ ਪਟਵਾਰੀਆਂ ਦੇ ਅੰਦਰ ਕਨਗੋ ਦੇ ਅੰਦਰ ਤਹਿਸੀਲਦਾਰਾਂ ਦੇ ਅੰਦਰ ਜਾਂ ਹੋਰਨਾਂ ਅਧਿਕਾਰੀਆਂ ਦੇ ਅੰਦਰ ਛੋਟਾ ਮੋਟਾ ਭ੍ਰਿਸ਼ਟਾਚਾਰ ਹੁੰਦਾ ਸੀ ਉਹ ਬਿਲਕੁਲ ਖਤਮ ਹੋ ਜਾਊਗਾ। ਤਾਂ ਕਿਸੀ ਅਕਾਉਂਟੇਬਿਲਟੀ ਜਿਹੜੀ ਆ ਜਵਾਬਦੇਹੀ ਜਿਹੜੀ ਆ ਉਹ ਅਸਰਾਂ ਦੀ ਤੈਅ ਕੀਤੀ ਆ ਅੱਜ ਇੱਕ ਬਹੁਤ ਹੀ ਇੰਪੋਰਟੈਂਟ ਇਸ਼ੂ ਆ ਕਿ ਪੰਜਾਬ ਦੇ ਜਿਹੜਾ ਸਾਡਾ ਰੈਵਨਿਊ ਡਿਪਾਰਟਮੈਂਟ ਆ ਮਾਲ ਵਿਭਾਗ ਦੇ ਅੰਦਰ ਕਾਫੀ ਸਾਰੀਆਂ ਦਿੱਕਤਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਸਮੇਂ ਖੜੀਆਂ ਕੀਤੀਆਂ ਹੋਈਆਂ ਉਹਨਾਂ ਨੂੰ ਲੈ ਕੇ ਇੱਕ ਨਵਾਂ ਮੈਕੈਨਿਜ਼ਮ ਜਿਹੜਾ ਉਹ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਤਿਆਰ ਕੀਤਾਗਾ ਕਿ ਮਾਲ ਵਿਭਾਗ ਦੇ ਅੰਦਰ ਬਹੁਤ ਕਈ ਇਸ ਤਰ੍ਹਾਂ ਦੇ ਕੇਸ ਤੇ ਜਿਹੜੇ ਪੀੜੀਦਰ ਪੀੜੀ ਪਰਵਾਰਾਂ ਦੀਆਂ ਦੋ ਦੋ ਤਿੰਨ ਤਿੰਨ ਪੀੜੀਆਂ ਬੀਤ ਜਾਂਦੀਆਂ ਸੀ ਪਰ ਲੇਕਿਨ ਉਹ ਕੇਸ ਉਸੇ ਤਰ੍ਹਾਂ ਪੈਂਡਿੰਗ ਰਹਿੰਦੇ ਸੀ ਕਦੇ ਅਦਾਲਤ ਦੇ ਅੰਦਰ ਕਦੇ ਤਹਿਸੀਲਦਾਰ ਸਹਿਬਾਨ ਕੋਲੇ ਕਦੇ ਕਨਗੋ ਸਹਿਬਾਨ ਕੋਲੇ ਕਦੇ ਪਟਵਾਰੀ ਸਹਿਬਾਨ ਕੋਲੇ ਲਗਾਤਾਰ ਕੇਸ ਜਿਹੜੇ ਦੇ ਉਹਨਾਂ ਦਾ ਨਿਪਟਾਰਾ ਸਹੀ ਸਮੇਂ ਤੇ ਨਹੀਂ ਹੁੰਦਾ ਸੀਗਾ ਔਰ ਬਹੁਤ ਵੱਡੀ ਖੱਜਲ ਖਵਾਰੀ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਜੇ ਮੈਂ ਗੱਲ ਕਰਾਂ ਪੰਜਾਬ ਦੇ ਕਿਸਾਨਾਂ ਨੂੰ ਸਹਣੀ ਪੈਂਦੀ ਸੀ ਲੋਕਾਂ ਨੂੰ ਆਪਣੇ ਇੰਤਕਾ ਕਰਾਉਣ ਲਈ ਬਹੁਤ ਲੰਬਾ ਸਮਾਂ ਖੱਜਲ-ਖਵਾਰ ਹੋਣਾ ਪੈਂਦਾ ਸੀ ਲੋਕਾਂ ਨੂੰ ਉਹਨਾਂ ਇੰਤਕਾਰਾਂ ਦੇ ਲਕੜਾ ਲੈਣ ਲਈ ਲੰਬਾ ਸਮਾਂ ਖੱਜਲ-ਖਵਾਰ ਹੋਣਾ ਪੈਂਦਾ ਸੀ ਜੇਕਰ ਕਿਸੇ ਨੇ ਆਮਦਨ ਦਾ ਸਰਟੀਫਿਕੇਟ ਬਣਾਉਣਾਗਾ ਘੱਟ ਆਮਦਨ ਦਾ ਸਰਟੀਫਿਕੇਟ ਬਣਾਉਣਾਗਾ ਜਾਂ ਐਨਓਸੀ ਲੈਣੀ ਆ ਜਾਂ ਮਾਲ ਰਿਕਾਰਡ ਦੇ ਅੰਦਰ ਕੋਈ ਜਾਂਚ ਕਰਵਾਉਣੀ ਆ ਇਹ ਸਾਰੇ ਦੇ ਲਈ ਇੱਕ ਲੰਬੇ ਪ੍ਰੋਸੈਸ ਦੇ ਵਿੱਚੋਂ ਲੋਕਾਂ ਨੂੰ ਗੁਜ਼ਰਨਾ ਪੈਂਦਾ ਸੀ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਨਯੋਗ ਮੁਖਤਰੀ ਸਾਹਿਬ ਨੇ ਨਿਰਦੇਸ਼ ਦਿੱਤੇ ਕਿ ਸਮਾਂ ਘਟਾਇਆ ਜਾਵੇ ਤਾਂ ਕਿ ਪੰਜਾਬ ਦੇ ਅੰਦਰ ਜਿਹੜੇ ਕੰਮ ਸਾਲ-ਸਾਲ ਦੋ-ਦੋ ਸਾਲਾਂ ਚ ਹੁੰਦੇ ਸੀਗੇ ਉਹਨਾਂ ਦੇ ਲਈ ਸਮਾਂ ਸਾਰਣੀ ਜਿਹੜੀ ਆ ਉਹ ਤੈਅ ਕੀਤੀ ਜਾਵੇ ਜੇ ਮੈਂ ਥੋੜਾ ਪਿਛੋਕਰ ਜਾਵਾਂ ਨਕਲ ਲੈਣ ਲਈ ਆਮਦਨ ਦਾ ਸਰਟੀਫਿਕੇਟ ਪ੍ਰਾਪਤ ਕਰ ਲਈ ਜਾਂ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਲਈ ਕਿਉਂਕਿ ਮਾਲ ਰਿਕਾਰਡ ਜਿਹੜਾ ਜੇ ਮੈਂ ਗੱਲ ਕਰਾਂ 920 ਦਾ 930 ਦਾ 940 ਦਾ ਉਹਦੀ ਜਾਂਚ ਲਈ ਵੀ ਲੰਬਾ ਸਮਾਂ ਲੱਗ ਜਾਂਦਾ ਸੀਗਾ ਪਰ ਲੇਕਿਨ ਅੱਜ ਸਰਕਾਰ ਨੇ ਇੱਕ ਨਵਾਂ ਜਿਹੜਾ ਫਰਮਾਨ ਥੱਲੇ ਜਾਰੀ ਕੀਤਾਗਾ ਤਾਂ ਕਿ ਸਮਾ ਸੀਮਾ ਜਿਹੜੀ ਆ ਉਹ ਘਟ ਜਵੇ ਹੁਣ ਤੱਕ ਜਿਹੜੇ ਇੰਤਕਾਲ ਜਿਹੜੇ ਬਿਨਾ ਵਿਰੋਧ ਦੇ ਜਿਹੜੇ ਅਨਕੰਟੈਸਟਿਡ ਇਹ ਕੰਟੈਸਟਿਡ ਨੇ ਜਿਨ੍ਹਾਂ ਦੇ ਅੰਦਰ ਦੋ ਪਾਰਟੀਆਂ ਦੋ ਪਰਿਵਾਰ ਕਿਸੇ ਮਸਲੇ ਨੂੰ ਲੈ ਕੇ ਕਿਸੇ ਲੀਗਲ ਗੱਲ ਨੂੰ ਲੈ ਕੇ ਕਿਸੇ ਫੈਕਟ ਨੂੰ ਲੈ ਕੇ ਅਦਾਲਤ ਦੇ ਅੰਦਰ ਆਪਣੀ ਗੱਲ ਰੱਖਦੀਆਂ ਨੇ ਉਹਨਾਂ ਨੂੰ ਛੱਡ ਕੇ ਜਿਹੜਾ ਬਿਨਾ ਵਿਰੋਧ ਦੇ विदाउट अनकंटेस्टेड ਜਿਹੜੇ ਕੇਸ ਨੇ ਉਹ ਲਗਭਗ 8 ਲੱਖ 42362 ਕੇਸ ਜਿਹੜੇ ਨੇਗੇ ਉਹ ਪਿਛਲੇ 1 ਸਾਲ ਚ ਸਾਡੇ ਕੋਲ ਆਏ ਜਿਨ੍ਹਾਂ ਵਿੱਚ 170000 ਅਰਜ਼ੀਆਂ ਜਿਹੜੀਆਂ ਕੁੱਲ ਅਰਜ਼ੀਆਂ ਲਾਭਪਾਤਰੀ ਸੀ ਸੌਰੀ 842362 ਲਾਭਪਾਤਰੀ ਸੀਗੇ ਜਿਨ੍ਹਾਂ ਵਿੱਚ 170822 ਅਰਜ਼ੀਆਂ ਪੈਂਡਿੰਗ ਪੰਜਾਂ ਸੀਗੀਆਂ ਸੋ ਉਹ ਹੁਣ ਉਹਨਾਂ ਵਿੱਚੋਂ ਸਿਰਫ 26000 ਸਿਰਫ 26658 26658 ਅਰਜ਼ੀਆਂ ਜਿਹੜੀਆਂ ਰਗੀਆਂ ਉਹ ਸਿਰਫ ਪੈਂਡਿੰਗ ਪੰਜਾਂ ਰਗੀਆਂ ਉਹਨਾਂ ਦਾ ਨਿਪਟਾਰੇ ਦਾ ਦਿਨ ਜਿਹੜੇ ਨੇ 45 ਦਿਨ ਨੇਗੇ ਸਮਾਸਾਰ ਨੇ ਜਿਹੜੀ ਹੈ 45 ਦਿਨ ਦੀ ਆ ਸੋ ਅਗਲੇ ਸਮੇਂ ਦੇ ਅੰਦਰ ਅਸੀਂ ਇਹਨਾਂ ਸਾਰਿਆਂ ਨੂੰ ਬੜੇ ਜਲਦੀ 30 30 ਅਪ੍ਰੈਲ ਜਿਹੜੀ ਆ 30 ਅਪ੍ਰੈਲ ਜਿਹੜੀ ਡੇਟ ਆ ਉਹ ਡੈਡ ਲਾਈਨ ਸਾਰੇ ਅਸਰ ਸਹਿਬਾਨ ਦੇ ਸਾਹਮਣੇ ਰੱਖੀ ਆ ਕਿ 30 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਜਿਹੜੇ 26658 ਕੇਸ ਨੇਗੇ ਉਹ ਸਾਰੇ ਨਿਪਟਾਏ ਜਾਣ ਯਾਨੀ ਕਿ ਪੰਜਾਬ ਦੇ ਅੰਦਰ ਕੋਈ ਵੀ ਇੰਤਕਾਲ ਦਾ ਕੇਸ ਜਿਹੜਾ ਜਿਹੜਾ ਅਨਕੰਟੈਸਟਿਡ ਆ ਬਿਨਾ ਵਿਰੋਧ ਦੇ ਕੇਸ ਕੋਈ ਪੈਂਡਿੰਗ ਪਿਆਗਾ ਉਹਦਾ ਨਿਪਟਾਰਾ 30 April ਤੱਕ ਸਾਰੇ ਸਾਡੇ ਆਫੀਸਰ ਸਹਿਬਾਨ ਰੈਵਨਿਊ ਦੇ ਆਫੀਸਰ ਸਹਿਬਾਨ ਤਹਿਸੀਲਦਾਰ ਨੇ ਜਾਂ ਹੋਰ ਜਿਹੜੇ ਵੀ ਡੀਆਰਓ ਵਗੈਰਾ ਜਿੰਨੇ ਵੀ ਅਧਿਕਾਰੀ ਨੇਗੇ ਐਸਡੀਐਮ ਸਹਿਬਾਨ ਕੋਲੇ ਬਹੁਤ ਸਾਰੀਆਂ ਪਾਬਰਾਂ ਸ ਡੀ ਸੀ ਸਾਹਿਬਾਂ ਕੋਲੇ ਹੁੰਦੀਆਂ ਨੇਗੀਆਂ ਉਹ ਸਾਰੀਆਂ ਅਸੀਂ ਡੇਡ ਦਿੱਤੀ ਆ ਕਿ 30 ਅਪ੍ਰੈਲ ਤੱਕ ਇਹ 26658 ਕੇਸ ਨੇ ਜਿਹੜੇ ਉਹ ਨਿਪਟਾਏ ਜਾਣ ਇਸੇ ਤਰੀਕੇ ਲਗਭਗ 17400 17400 ਜਿਹੜੀਆਂ ਕਾਪੀ ਲੈਣੀ ਹੁੰਦੀ ਆ ਜਿਹੜੇ ਕੇਸ ਡਿਸਾਈਡ ਹੋਏ ਹੋਏ ਨੇਗੇ ਉਹਨਾਂ ਦੇ ਕਾਪੀਜ਼ ਲੈਣੀਆਂ ਹੁੰਦੀਆਂ ਨੇਗੀਆਂ ਉਹਨਾਂ ਦਾ ਨਿਪਟਾਰਾ ਵੀ ਜਿਹੜਾ ਅਸੀਂ ਕਿਹਾਗਾ ਕਿ 30 ਅਪ੍ਰੈਲ ਤੱਕ ਕਰਕੇ ਮੁਕੰਮਲ ਖਤਮਾ ਕੀਤਾ ਜਾਵੇ ਇਸੇ ਤਰੀਕੇ ਜੇ ਮੈਂ ਗੱਲ ਕਰਾਂ ਆਮਦਨ ਸਰਟੀਫਿਕੇਟ ਦੀ ਇਨਕਮ ਸਰਟੀਫਿਕੇਟ ਦੀ ਗੱਲ ਕਰੀਏ ਉਹ ਲਗਭਗ 4362 ਪੈਂਡਿੰਗ ਪਏ ਨੇ ਉਹਨਾਂ ਲਈ ਵੀ ਅਸੀਂ 30 April ਕੀਤੀ ਆ ਇਸੇ ਤਰ੍ਹਾਂ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਕੇਸ ਨੇਗੇ ਉਹ 2123 ਪਏ ਨੇ ਉਹਨਾਂ ਲਈ ਵੀ 30 April ਜਿਹੜੀ ਆ ਡੈਡਲਾਈਨ ਨਿਯੁਕਤ ਕੀਤੀ ਗਈ ਆ ਯਾਨੀ ਕਿ ਜਿਹੜੇ ਕੇਸ ਪੈਂਡਿੰਗ ਪਏ ਨੇਗੇ ਪੰਜਾਬ ਸਰਕਾਰ ਕੋਲੇ ਪ੍ਰੈਜ਼ੀਡੈਂਟ ਦੇ ਵਿੱਚ ਉਹਨਾਂ ਨੂੰ ਕਲੀਅਰ ਕਰਨ ਦਾ ਉਹਨਾਂ ਉਤੇ ਐਪਰੋਪ੍ਰੀਏਟ ਆਰਡਰ ਜਾਰੀ ਕਰਨ ਦੀ ਡੇਟ ਜਿਹੜੀ ਆ ਉਹ 30 April ਰੱਖੀ ਗਈ ਆ ਔਰ ਇਹਦੇ ਲਈ ਜਿਹੜਾ ਸਮਾਂ ਸੀਗਾ ਜਿਹੜਾ ਇੰਤਕਾਲ ਕਰਾਉਣ ਦਾ ਸਮਾਂ ਸੀਗਾ ਪਹਿਲਾਂ ਉਹਦੇ ਲਈ 45 ਦਿਨ ਲੱਗਦੇ ਸੀਗੇ 30 April ਤੋਂ ਬਾਅਦ ਯਾਨੀ ਕਿ 1 May ਤੋਂ ਲੈ ਕੇ 1 May ਤੋਂ ਲੈ ਕੇ ਸਮਾਂ ਜਿਹੜਾ ਉਹ ਘਟਾ ਕੇ 30 ਦਿਨ ਕੀਤਾ ਗਿਆ ਪੰਜਾਬ ਦੇ ਅੰਦਰ ਜੇਕਰ ਬਿਨਾਂ ਵਿਰੋਧ ਦਾ ਇੰਤਕਾਲ ਹੋਊਗਾ ਤਾਂ ਉਹਦੇ ਲਈ ਸਮਾਂ ਸਾਰਨੀ ਜਿਹੜੀ ਆ ਉਹ 15 ਦਿਨ ਘਟਾ ਕੇ 30 ਦਿਨ ਕਰ ਦਿੱਤੀ ਗਈ ਆ ਇਸੇ ਤਰ੍ਹਾਂ ਨਕਲ ਲੈਣ ਦੀ ਜਿਹੜੀ ਦਿਨ ਨੇਗੇ ਉਹ 10 ਦਿਨ ਕਰ ਦਿੱਤੇ ਗਏ ਨੇ ਸਰਟੀਫਿਕੇਟ ਜਿਹੜਾਗਾ ਇਨਕਮ ਸਰਟੀਫਿਕੇਟ ਬਣਾਉਣ ਦੇ ਲਈ 15 ਦਿਨ ਔਰ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਲਈ ਸਿਰਫ 7 ਦਿਨ ਇਹ ਵੱਡਾ ਜਿਹੜੀ ਚੇਂਜ ਆ ਉਹ ਪੰਜਾਬ ਦੇ ਰੈਵਨਿਊ ਡਿਪਾਰਟਮੈਂਟ ਨੇ ਕੀਤੀ ਆ ਮੇਰੇ ਭਰਾ ਮੁੰਡਿਆ ਸਾਹਿਬ ਨੇ ਅੰਦਰਾਗ ਬਰਮਾ ਜੀ ਨੇ ਇਹਨਾਂ ਦੇ ਡਿਪਾਰਟਮੈਂਟ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਖਦਾਈਤਾ ਲੈ ਕੇ ਇਹ ਵੱਡਾ ਬਦਲਾਅ ਕੀਤਾਗਾ ਤਾਂ ਕਿ ਪੰਜਾਬ ਦੇ ਅੰਦਰ ਸਾਰੇ ਲੋਕ ਜਿਹੜੇ ਲੱਗੇ ਸਖਾਲੇ ਹੋ ਜਾਣ ਔਰ ਇਸ ਦੇ ਨਾਲ ਭ੍ਰਿਸ਼ਟਾਚਾਰ ਨੂੰ ਜਿਹੜਾ ਥੱਲੇ ਕਈ ਵਾਰ ਪਟਵਾਰੀਆਂ ਦੇ ਅੰਦਰ ਕਨਗੋ ਦੇ ਅੰਦਰ ਤਹਿਸੀਲਦਾਰਾਂ ਦੇ ਅੰਦਰ ਜਾਂ ਹੋਰਨਾਂ ਅਧਿਕਾਰੀਆਂ ਦੇ ਅੰਦਰ ਛੋਟਾ ਮੋਟਾ ਭ੍ਰਿਸ਼ਟਾਚਾਰ ਹੁੰਦਾ ਸੀ ਉਹ ਬਿਲਕੁਲ ਖਤਮ ਹੋ ਜਾਊਗਾ ਕਿਉਂਕਿ ਅਸੀਂ ਅਕਾਉਂਟੇਬਿਲਟੀ ਜਿਹੜੀ ਆ ਜਵਾਬਦੇਹੀ ਜਿਹੜੀ ਆ ਉਹ ਅਸਰਾਂ ਦੀ ਤੈਅ ਕੀਤੀ ਆ ਕੱਲਾ ਨਹੀਂ ਕਿ ਸਮਾ ਦੇਤਾ 3 ਦਿਨਾਂ ਤੋਂ ਬਾਅਦ ਜਾਂ 10 ਦਿਨਾਂ ਤੋਂ ਬਾਅਦ ਜਾਂ 5 ਦਿਨਾਂ ਤੋਂ ਬਾਅਦ ਜਾਂ 7 ਦਿਨਾਂ ਤੋਂ ਬਾਅਦ ਉਹਨਾਂ ਦੀ ਜਵਾਬਦੇਹੀ ਤੈਅ ਹੋਊਗੀ ਤਾਂ ਕਿ ਕੋਈ ਵੀ ਅਧਿਕਾਰੀ ਜਿਹੜਾ ਉਹ ਅਣਗਹਿਲੀ ਨਾ ਕਰ ਸਕੇ ਕੋਈ ਵੀ ਆਪਣੀ ਮਨਮਰਜ਼ੀ ਨਾਲ ਨਾ ਕਰ ਸਕੇ ਕੋਈ ਵੀ ਭਾਵਨਾ ਦਾ ਮਹਿਸੂਸ ਨਾ ਕਰ ਸਕੇ ਸੋ ਇਹਦੇ ਨਾਲ ਭ੍ਰਿਸ਼ਟਾਚਾਰ ਨੂੰ ਵੱਡੇ ਪੱਧਰ ਤੇ ਠੱਲ ਪਾਊਗੀ ਔਰ ਨਾਲ ਹੀ ਪੰਜਾਬ ਦੇ ਨਾਗਰਿਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਉਹ ਸਮਾਬਤ ਤਰੀਕੇ ਦੇ ਨਾਲ ਮਿਲਣਗੀਆਂ ਇੱਕ ਸਮੇਂ ਦੇ ਮਤਾਬਕ ਜਿਹੜੀਆਂ ਉਹ ਸੇਵਾਵਾਂ ਮਿਲ ਸਕਣਗੀਆਂ ਔਰ ਇਹ ਨਾਲ ਦੀ ਨਾਲ ਮੈਂ ਸਮਝਦਾ ਜਿਹੜੀ ਖੱਜਲ ਖਵਾਰੀ ਆ ਦਫ਼ਤਰਾਂ ਦੇ ਅੰਦਰ ਖੱਜਲ ਖਵਾਰੀ ਹੁੰਦੀ ਸੀਗੀ ਕਦੇ ਇਸ ਬਾਬੂ ਕੋਲ ਚਲਾ ਜਾਂਦਾ ਸੀ ਬੰਦਾ ਕਦੇ ਇਸ ਬਾਬੂ ਕੋਲ ਚਲਾ ਜਾਂਦਾ ਸੀਗਾ ਹੋਰ ਹੋਰ ਸਮੇਂ ਬਦਲਣ ਕਰਨਾ ਹੀ ਪੈਣਾਗਾ ਸਮੇਂ ਤੋਂ ਬਾਅਦ ਭੱਜ ਨਹੀਂ ਸਕਦੇ ਸੋ ਇਹਨਾਂ ਸਾਰਿਆਂ ਦੀਆਂ ਜਿੰਨੀਆਂ ਅਰਜ਼ੀਆਂ ਪੈਂਡਿੰਗ ਪੰਜਾਂ ਹੋਣਗੀਆਂ ਜਾਂ ਜਿੰਨੀਆਂ ਐਪਲੀਕੇਸ਼ਨ ਜਿਹੜੀਆਂ ਫਾਈਲ ਹੋਣਗੀਆਂ ਜਾਂ ਜਿੰਨੇ ਕੇਸ ਜਿਹੜੇ ਨੇਗੇ ਅਫਸਰਾਂ ਕੋਲੇ ਆਉਣਗੇ ਉਹਨਾਂ ਸਭ ਦੀ ਨਿਗਰਾਨੀ ਜਿਹੜੀ ਆ ਉਹ ਮਾਨਯੋਗ ਡੀਸੀ ਸਹਿਵਾਨ ਕਰਨੀ ਡਿਪਟੀ ਕਮਿਸ਼ਨਰ ਸਾਹਿਬਾਨ ਰੋਜ਼ਬਰਾ ਚੱਕਰਿਆ ਕਰਨਗੇ ਕਿ ਇਹਨਾਂ ਕੋਲੇ ਦਿੜਬੇ ਵਾਲੇ ਐਸਜੀਐਮ ਸਾਹਿਬ ਕੋਲੇ ਜਾਂ ਹੰਡਾਏ ਵਾਲੇ ਤਹਿਸੀਲਦਾਰ ਸਾਹਿਬ ਕੋਲੇ ਜਾਂ ਰਾਜਾ ਸੰਸੀ ਵਾਲੇ ਲੈਫਟ ਤਹਿਸੀਲਦਾਰ ਸਾਹਿਬ ਕੋਲੇ ਕਿੰਨੀਆਂ ਅਰਜ਼ੀਆਂ ਆਈਆਂ ਰਹੀਆਂ ਇਹ ਸਾਰਾ ਉਹ ਕਨਸਰਨਡ ਜਿਹੜੇ ਡਿਪਟੀ ਕਮਿਸ਼ਨਰ ਨੇ ਉਹ ਧਿਆਨ ਰੱਖਣਗੇ ਔਰ ਉਹਨਾਂ ਦੀ ਡਿਊਟੀ ਆ ਕਿ ਉਹ ਹਰ ਰੋਜ਼ ਚੈੱਕ ਕਰਨਗੇ ਔਰ ਲਗਾਤਾਰ ਜਿਹੜੀ ਆ ਇਨਫੋਰਮੇਸ਼ਨ ਆ ਉਹ ਸ਼ੇਅਰ ਕਰਨਗੇ ਔਰ ਲੋਕਾਂ ਨੂੰ ਰਾਹ ਦਣਗੇ ਇਹਦੇ ਨਾਲ ਦੀ ਨਾਲ ਸਾਡੀ ਜਿਹੜੀ ਮਾਲ ਵਿਭਾਗ ਦੀ ਇੱਕ ਵੈਬਸਾਈਟ ਆ ਮਾਲ ਵਿਭਾਗ ਦੀ ਵੈਬਸਾਈਟ ਜਿਹੜੀ ਆ www.jama mandi punjab.www.jamamandi.punjab.government.in ਤੇ ਜਾ ਕੇ ਕੋਈ ਵੀ ਵਿਅਕਤੀ ਕੋਈ ਵੀ ਵਿਅਕਤੀ ਉਹ ਆਪਣੇ ਇੰਤਕਾਲ ਦੀ ਐਂਟਰੀ ਜਿਹੜੀ ਆ ਉਹ ਚੈੱਕ ਕਰ ਸਕਦਾਗਾ ਕਿ ਮੇਰਾ ਇੰਤਕਾਲ ਹੋਇਆ ਜਾਂ ਨਹੀਂ ਹੋਇਆ ਸੋ ਉਹ ਚੈੱਕ ਕਰ ਸਕਦਾਗਾ ਸੋ ਇਹਦੇ ਨਾਲ ਮੈਨੂੰ ਸਮਝਦਾ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਮਿਲੂਗੀ ਹੁਣ ਇੱਕ ਡੈਡਲਾਈਨ ਜਿਹੜੀ ਮੈਂ ਪਹਿਲਾਂ ਕਹਿ ਰਿਹਾ ਕਿ ਡੈਡਲਾਈਨ ਜਿਹੜੀ ਆ ਉਹ 30 April ਆ 30 April ਤੱਕ ਸਿਰ 45 ਦਿਨ ਦਾ ਸਮਾਂਗਾ ਜਿਹੜਾ ਆਲਰੇਡੀ ਚੱਲਿਆ ਆਉਂਦਾ ਸੀ 30 April ਤੋਂ ਬਾਅਦ 1 May ਤੋਂ ਲੈ ਕੇ ਸਮਾਂਸਾਰਨੀ ਜਿਹੜੀ ਆ ਉਹ ਰੀਡਿਫਾਈਨ ਕੀਤੀ ਗਈ ਆ ਸਮਾਂ ਘਟਾਇਆ ਗਿਆ ਔਰ ਸਮਾਂ ਜਿਹੜਾ 45 ਦਿਨ ਤੋਂ ਘਟਾ ਕੇ 30 ਦਿਨ ਕੀਤਾ ਗਿਆ ਇਹ ਸਾਰਿਆਂ ਨੂੰ ਇਹ ਬੜਾ ਸਖਤੀ ਦੇ ਨਾਲ ਲਾਗੂ ਕੀਤਾ ਜਾਊਗਾ ਸਾਡੇ ਅਫਸਰ ਸਹਿਬਾਨ ਬੈਠੇ ਨੇਗੇ ਐਫਸੀਆ ਸਹਿਬਾਨ ਬੈਠੇ ਨੇਗੇ ਰਦੀਪ ਮੁੰਡੀਆਂ ਜੀ ਬਿਲਕੁਲ ਇਸ ਗੱਲ ਨੂੰ ਸ਼ੋਰ ਕਰਨਗੇ ਕਿ ਬਿਲਕੁਲ ਕਿਤੇ ਵੀ ਕੋਈ ਡਿਲੇ ਨਹੀਂ ਹੋਊਗੀ ਕਿਸੇ ਵੀ ਕਿਸਮ ਦੀ ਡਿਲੇ ਜਿਹੜੀ ਆ ਕਿਸੇ ਵੀ ਅਫਸਰ ਦੀ ਆ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ ਜਿਹੜਾ ਵੀ ਕਰੂਗਾ ਤਾਂ ਉਹਦੇ ਸਖਤ ਕਾਰਵਾਈ ਜਿਹੜੀ ਆ ਉਹ ਪੰਜਾਬ ਸਰਕਾਰ ਕਰੂਗੀ ਜਿਹੜਾ ਹੈਗਾ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ ਸੋ ਥੈਂਕ ਯੂ ਜੀ